ਨਾਗਾ ਬਾਬਾ ਸਿੰਧਾਪੁਰੀ ਦੇ ਡੇਰੇ 'ਚ ਜੀ ਕੱਲ ਵਰਸੀ ਮਨਾਉਣੇ ਹੁੰਦੇ ਆ ਨਵੇਂ ਸਾਲ ਦੀ ਇੱਕ ਤਰੀਕ ਨੂੰ 1 ਜਨਵਰੀ ਨੂੰ ਬਾਬਾ ਸ਼ਰੀਦਾ ਸੱਤ ਸਾਲ ਤੋਂ ਇੱਥੇ ਬਰਾਜਮਾਨ ਸੀ ਬੀਬੀ ਪਿਛਲੇ ਸਾਲ ਵੀ ਉਹਨਾਂ ਨੇ ਭੰਡਾਰਾ ਕਰਾਇਆ ਇੱਕਤੀ ਥੋੜਾ ਜਿਹਾ ਵੱਡਾ ਭੰਡਾਰਾ ਕਰਾਇਆ ਸਾਧੂ ਸੰਤ ਹੋਰ ਸੱਦੇ ਸਾਰਾ ਭੰਡਾਰਾ ਵਧੀਆ ਸੰਪੂਰਨ ਹੋਇਆ ਤੇ ਜਦੋਂ ਸਮਾਪਤੀ ਕਰਾਈ ਭੰਡਾਰੇ ਦੀ ਉਸ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਬਾਬਾ ਜੀ ਨੇ ਘਰੋ ਘਰੀ ਤੋਰਿਆ ਇੱਕ ਬਾਬਾ ਜੀ ਦਾ ਚੇਲਾ ਸੀਗਾ ਇਹਰ ਕੁਟਿਆ ਦੇ ਵਿੱਚ ਪਹਿਲਾਂ ਵੀ ਰਹਿ ਪੈਂਦਾ ਸੀ ਤੇ ਰਾਤ ਵੀ ਉਹਨਾਂ ਦੇ ਕੋਲੇ ਸੀ। ਉਹਨਾਂ ਨੇ ਚੇਲੇ ਨੇ ਆਪਦੇ ਕੋਲੇ ਰਜਾਈ ਦੇ ਕੋਲੇ ਠੰਡ ਦੇ ਮਾਰੇ ਨੇ ਹੀਟਰ ਲਾ ਲਿਆ ਜੀ। ਹੀਟਰ ਤੋਂ ਸੇਕ ਪਤਾ ਨਹੀਂ ਰਜਾਈ ਹੀਟਰ ਦੇ ਨਾਲ ਲੱਗੀ ਕਿ ਕੀ ਲੱਗਿਆ ਉਹ ਤੋਂ ਅੱਗ ਪੈ ਗਈ। ਬਾਬਾ ਜੀ ਨੂੰ ਇਹਨਾਂ ਨੇ ਸचेत ਕੀਤਾ ਵੀ ਬਾਬਾ ਜੀ ਉੱਠੋ ਅੱਗ ਪੈ ਗਈ। ਬਾਬਾ ਜੀ ਨੂੰ ਇਹ ਸੀਗਾ ਵੀ ਕਿਤੇ ਥੋੜੀ ਜੀ ਅੱਗ ਹੈ। ਬਾਬਾ ਜੀ ਨੇ ਪਿਆ ਪਿਆ ਨੇ ਆਖਿਆ ਥਕੇ ਹਾਰੇ ਪਏ ਸੀ ਦੋ ਤਿੰਨ ਦਿਨਾਂ ਦੇ। ਬਾਬਾ ਜੀ ਕਹਿੰਦੇ ਵੀ ਤੁਸੀਂ ਚੇਲੇ ਅੱਗ ਬੁਝਾ ਦੇ। ਜਦੋਂ ਇਹ ਆਪਦਾ ਉੱਠ ਕੇ ਭੱਜ ਕੇ ਬਾਹਰ ਆਇਆ ਪਾਣੀ ਪੂਣੀ ਲੈਂ ਟੂਟੀਆਂ ਬੰਨੀ ਗਿਆ। ਜਦੋਂ ਇਹਨੇ ਬਾਹਰ ਖੋਲਤਾ ਇੰਨੇ ਨਾਲ ਹਵਾ ਨਾਲ ਲੱਗ ਗਈ ਇੰਨੀ ਏਜ ਬਣ ਗਈ। ਉਹ ਸਾਰਾ ਭੰਬੜੀ ਮਚ ਗਈ। ਇੱਕ ਤਰ੍ਹਾਂ ਦਾ ਬਲਾਸਟੀ ਹੋ ਗਿਆ। ਇਹ ਤੋਂ ਵਾਪਸ ਵੜਿਆ ਨਹੀਂ ਗਿਆ ਤੇ ਬਾਬੇ ਤੋਂ ਅੰਦਰੋਂ ਨਿਕਲਿਆ ਨਹੀਂ ਗਿਆ। ਬਾਬਾ ਜੀ ਅੰਦਰ ਹੀ ਪੂਰੇ ਹੋ ਗਏ। ਬਾਬਾ ਜੀ ਮ੍ਰਿਤਕ ਦੇ ਨੂੰ ਕਿੱਥੇ ਭੇਜਿਆ ਗਿਆ ਜੀ? ਬਾਬਾ ਜੀ ਨੂੰ ਮ੍ਰਿਤਕ ਦੇ ਨੂੰ ਸਿਰ ਹਸ ਹਸਪੀਟਲ ਬਠਿੰਡਾ ਵਿਖੇ ਭੇਜਿਆ ਗਿਆ ਪੋਸਟਮਾਰਟਮ ਵਾਸਤੇ। ਠੀਕ ਹੈ ਜੀ। ਤੇ ਲਿਆ ਕੇ ਸੰਸਕਾਰ ਇੱਥੇ ਕੀਤਾ ਜਾਊਗਾ ਬਾਬਾ ਜੀ ਸਮਾਦ ਵੀ ਬਣਾਈ ਜਾਊਗੀ ਠੀਕ ਹੈ ਇਹ ਅੱਗ पे ਅੰਦਰ ਸੁੱਤੇ ਪਏ ਸੀਗੇ ਬਾਬਾ ਜੀ ਸੌਂਗੇ ਅਸੀਂ ਵੀ ਸੌਂਗੇ 11:00 ਬਾਈ ਦਾ ਟਾਈਮ ਹੋ ਗਿਆ 10:00 11:00 ਤੇ ਸੌਂਗੇ ਤੇ ਹੀਟਰ ਲੱਗਿਆ ਹੋਇਆ ਸੀਗਾ ਲੱਕੜਾ ਸੀ ਤੰਦੂਰ ਚੋਂ ਕਰਤੀਆਂ ਸੀਗਾ ਤੇ ਹੀਟਰ ਨਾਲ ਕਿਰ ਗੈਸ ਗੂੰਸ ਬਣ ਕੇ ਅੰਦਰ ਚੱਲੀ ਗਿਆ ਫੁੱਲ ਗੈਸ ਬਣ ਕੇ ਅੱਗ ਲੱਗ ਗਈ ਅੱਗ ਲੱਗ ਗਈ ਤੇ ਕੁਦਰਤੀ ਮੈਨੂੰ ਸੇਕ ਲੱਗਾ ਜਦੋਂ ਮੌਕਿਆ ਮੈਂ ਬਾਬਾ ਨੂੰ ਉਠਾਇਆ ਸਿੱਧਾ ਪਹਿਲੇ ਗੇਟ ਕੋਲੇ ਵੀ ਨਹੀਂ ਆਇਆ ਮਗਾ ਬਾਬਾ ਜੀ ਅੱਗ ਲੱਗ ਗਈ ਅੱਗ ਲੱਗ ਗਈ ਤੇ ਗੁਰੂ ਜੀ ਕੰਡੇ ਤੇ ਚੇਲਾ ਪਾਣੀ ਲਿਆ ਤੇ ਮੈਂ ਭੱਜ ਕੇ ਨਾਲ ਦੀ ਨਾ ਗੇਟ ਕੋਲੇ ਆਇਆ ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣਾ ਇਹ ਵੀ ਗੱਲ ਸੀ ਹੈ ਨਾ ਤੇ ਮੈਂ ਜਦੋਂ ਗੇਟ ਖੋਲਦੇ ਸਰ ਜੀ ਆਏ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ ਗੈਸ ਇੱਕੇ ਦਾ ਮੀ ਲਾਟ ਬਣ ਗਈ ਠੀਕ ਹੈ ਮੁੜ ਕੇ ਦਾ ਮੇਰੇ ਤੋਂ ਉਸ ਵੀ ਨਹੀਂ ਉਹ ਕਰ ਸੀਗਾ ਜੀ ਮੈਂ ਤਾਂ ਠੀਕ ਹੈ ਪਾਸੇ ਨਹੀਂ ਚੱਲਿਆ ਜੀ ਤੇ ਅੱਗ ਬਾਬਾ ਜੀ ਉਹ ਹੋ ਗਈ ਐਨਾ ਉਹ ਕਿ ਬਾਬਿਆਂ ਨੂੰ ਸਾਡੇ ਡੇਰੇ ਚ 43 ਸਾਲ ਕੋਈ ਇੱਥੇ ਸਾਧੂ ਮਿਲਿਆ ਹੈ ਵੀ ਪਹਿਲੇ ਸੰਤ ਜਿਹੜੇ 7 ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਵਾਰੇ ਚਲਾਤਾ ਪਰ ਕੱਲ ਇੱਥੇ ਇੰਨਾ ਜਿਆਦਾ ਘੱਟ ਤੇ ਖੁਸ਼ੀ ਦਾ ਮਾਹੌਲ ਸੀ ਜਾਂ ਦਾ ਵਾਦ ਨੂੰ ਸਮਾਦੀਦਾਨ ਵੇਲੇ ਤੇ ਜਾਂ ਕੱਲ ਕੱਠ ਦੇਖਿਆ ਵੀ ਦੋ ਦੋ ਘੰਟੇ ਬੰਦਿਆਂ ਨੂੰ ਬਾਰੀ ਨਹੀਂ ਆਈ ਕੀ ਪ੍ਰੋਗਰਾਮ ਸੀ ਜ ਆਪਣੇ ਤੇ ਇਹ ਬਾਬਿਆਂ ਦੀ ਵਰਸ ਸੀ ਜਿਹੜਾ ਹਰ ਨਵੇਂ ਸਾਲ ਚ ਬਾਬਾ ਨਾਗਾ ਜੀ ਨੇ ਸਮਾਦੀ ਦਿੱਤੀ ਸੀ ਆਏ ਸਾਲ ਮਨਾਉਂਦੇ ਆ ਕੱਲ ਵਰਸ ਸੀ ਮਨਾਈ ਸੀ ਬਾਬਾ ਜੀ ਬੜੀਆਂ ਖੁਸ਼ੀਆਂ ਦਾ ਮਾਹੌਲ ਸੀ ਪਰ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਪਾਣਾ ਵਰਤ ਗਿਆ ਹੁਣ ਸੋਗ ਦੀ ਲਹਿਰ ਚੱਲ ਪੈ ਗਈ ਕੀ ਕੀ ਪਾਣਾ ਵਰਤਿਆ ਜੀ ਕੀ ਹੋਇਆ ਜੀ ਪਾਣਾ ਬਸ ਇੱਕ ਕੋਈ ਚੇਲਾ ਪਿਆ ਸੀ ਉਹਨੇ ਹੀਟਰ ਲਾਤਾ ਤੇ ਸੌਂ ਗਏ ਹੀਟਰ ਨਾਲ ਅੱਗ ਪੈ ਗਈ ਅੱਗੇ ਪ੍ਰਮਾਤਮਾ ਜਾਮਦਾ ਜੋ ਕੁਝ ਹੋਇਆ ਹੁਣ ਤੁਸੀਂ ਦੇਖ ਹੀ ਲਿਆ ਸਰ ਜੀ ਹਾਂ